ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇਸ ਵੇਲੇ ਅਸੀਂ ਮੌਜੂਦ ਹਾਂ ਜਲੰਧਰ ਦੇ gymkhana club ਦੇ ਵਿੱਚ। ਸਵੇਰ ਤੋਂ ਹੀ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਅੱਜ ਇਲੈਕਸ਼ਨ ਹੈ ਤੇ ਲੋਕਾਂ ਦੇ ਵਿੱਚ ਉਤਸ਼ਾਹ ਬਣਿਆ ਹੋਇਆ ਆਪਣੇ ਉਮੀਦਵਾਰ ਨੂੰ ਜਿਤਾਉਣ ਦਾ। ਤੇ ਹੁਣ 5 ਵੱਜ ਚੁੱਕੇ ਆ। ਸਵੇਰ ਤੋਂ 8 ਵਜੇ ਤੋਂ ਜੋ VOTING ਹੋ ਰਹੀ ਸੀ, ਤਸਵੀਰਾਂ 'ਚ ਤੁਹਾਨੂੰ ਦਿਖਾ ਦਿੰਦੇ ਹਾਂ, ਹੁਣ VOTING ਬੰਦ ਹੋ ਚੁੱਕੀ ਹੈ। ਸਵੇਰ ਤੋਂ 8 ਵਜੇ ਤੋਂ VOTING ਸੀ। ਜੋ ਵੋਟਰ ਹੈ, ਸਪੋਰਟਰ ਹੈ, ਉਹਨਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਸੀ। ਮੇਰੇ ਸਹਿਯੋਗੀ ਸੁਰਿੰਦਰ ਮੇਰੇ ਨਾਲ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਸੁਰਿੰਦਰ, ਕਿੰਨੇ ਕੁ ਫੀਸਦੀ ਜੋ VOTING ਹੈ ਹੋਈ ਹੈ?
ਬਿਲਕੁਲ ਹਰਮਨ, ਜਿੱਦਾਂ ਕਿ ਸਵੇਰ ਤੋਂ ਹੀ ਜਮਾਵੜਾ gymkhana club ਦੇ ਵਿੱਚ ਲੱਗਿਆ ਹੋਇਆ ਸੀਗਾ। ਆਪਣੀ ਜਮਹੂਰੀ ਹੱਕ ਦਾ ਇਸਤੇਮਾਲ ਲੋਕਾਂ ਨੇ ਕੀਤਾ ਜਿਹੜੇ ਇੱਥੇ ਦੇ ਮੈਂਬਰ ਸਾਹਿਬਾਨ ਸੀਗੇ, ਔਰ ਜੋ ਹਜੇ ਤੱਕ ਜਾਣਕਾਰੀ ਮਿਲੀ ਹੈ ਕਿ 60 ਤੋਂ 65% ਦੀ ਜਿਹੜੀ ਵੋਟ ਲੋਕਾਂ ਨੇ ਕਾਸਟ ਕੀਤੀ ਹੈਗੀ ਆ, ਔਰ ਅਨਾਉਂਸਮੈਂਟ ਵੀ ਹੁਣ ਅਧਿਕਾਰੀਆਂ ਵੱਲੋਂ ਕਰ ਦਿੱਤੀ ਗਈ ਹੈ ਕਿ ਜਿਹੜੇ ਲੋਕਾਂ ਨੇ ਜਿਹੜੇ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਆਏ ਨੇ, ਉਹ ਆਪਣੀ ਵੋਟ ਕਾਸਟ ਕਰਨ, ਤੇ ਹੋਰ 1-2 ਮਿੰਟ ਤੱਕ ਜਿਹੜੇ ਬੈਲਟ ਬਾਕਸ ਹੈਗੇ ਨੇ, ਉਹਨਾਂ ਦੇ ਮੂੰਹ ਜਿਹੜੇ ਹੈਗੇ ਆ ਉਹ ਬੰਦ ਕਰ ਦਿੱਤੇ ਜਾਣੇ ਆ, ਤੇ ਕੁਝ ਸਮੇਂ ਬਾਅਦ ਥੋੜ੍ਹੀ ਜਿਹੀ ਰੈਸਟ ਦੇ ਕੇ, ਅੱਧੇ ਘੰਟੇ ਦੀ ਜਾਂ 1 ਘੰਟੇ ਦੀ ਰੈਸਟ ਤੋਂ ਬਾਅਦ ਬੈਲਟ ਬਾਕਸ ਦੇ ਮੂੰਹ ਦੁਬਾਰਾ ਖੋਲ੍ਹੇ ਜਾਣਗੇ, ਕਾਊਂਟਿੰਗ ਸ਼ੁਰੂ ਹੋਏਗੀ। ਔਰ ਕਾਊਂਟਿੰਗ ਸ਼ੁਰੂ ਹੋਣ ਦੇ ਨਾਲ ਨਾਲ ਇੱਥੇ ਹੋਰ ਤਿਆਰੀਆਂ ਵੀ ਕੀਤੀਆਂ ਗਈਆਂ। ਜਿਹੜਾ ਪ੍ਰਾਂਗਣ ਹੈਗਾ gymkhana club ਦਾ, ਉਸ ਪ੍ਰਾਂਗਣ ਦੇ ਵਿੱਚ ਇੱਕ ਵੱਡੀ LED ਦਾ ਪ੍ਰਬੰਧ ਕੀਤਾ ਗਿਆ ਆ। ਜਿਹੜੇ ਇਹਨਾਂ ਦੇ ਜਿਹੜੀ ਗਿਣਤੀ ਹੋਣੀ ਹੈ, ਜਿਹੜੀ ਮਤਗਣਨਾ ਹੋਣੀ ਆ, ਉਹਦੇ ਰਿਜ਼ਲਟ ਜਿਹੜੇ ਹੈਗੇ ਆ ਉਹ ਉਸ ਵੱਡੀ ਸਕਰੀਨ ਦੇ ਉੱਤੇ ਦਰਸਾਏ ਜਾਣਗੇ, ਤਾਂ ਕਿ ਜਿਹੜੇ ਵੋਟਰ ਸੀਗੇ, ਮਾਫ ਕਰਨਾ, ਜਿਹੜੇ ਉਮੀਦਵਾਰ ਸੀਗੇ, ਉਹ ਜਿਹੜੇ ਅੱਗੇ ਚੱਲ ਰਹੇ ਜਾਂ ਜਿਹੜੇ ਪਿੱਛੇ ਚੱਲ ਰਹੇ ਹੈਗੇ, ਉਹਨਾਂ ਦੇ ਬਕਾਇਦਾ ਤੌਰ 'ਤੇ ਉਹਦੇ ਉੱਪਰ ਨਾਮ ਆਉਣਗੇ, ਕਿੰਨੀਆਂ ਵੋਟਾਂ ਕਿਹਨੂੰ ਪਈਆਂ ਹੈਗੀਆਂ ਉਹ ਦਰਸਾਈਆਂ ਜਾਣਗੀਆਂ। ਇਹ ਸਾਰਾ ਕੁਝ ਥੋੜ੍ਹੀ ਦੇਰ ਬਾਅਦ ਇਹਦੀ ਪ੍ਰਕਿਰਿਆ ਸ਼ੁਰੂ ਹੋਏਗੀ, ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਜੇਤੂ ਆ ਉਹਨਾਂ ਦੇ ਨਾਮ ਵੀ ਐਲਾਨੇ ਜਾਣੇ ਨੇ, ਤੇ ਨਾਲ ਦੀ ਨਾਲ ਜਿਹੜਾ ਮਾਹੌਲ ਹੈਗਾ, ਜਿਹੜੇ ਜਿੱਤਣਗੇ ਉਹ ਮਾਹੌਲ ਜਿਹੜਾ ਇੱਥੇ ਖੁਸ਼ੀਨੁਮਾ ਹੋਣਗਾ। ਢੋਲ ਦੀ ਥਾਪ ਦੇ ਉੱਤੇ ਭੰਗੜੇ ਵੀ ਪੈਣੇ ਨੇ, ਹੂਟਿੰਗ ਵੀ ਹੋਣੀ ਆ, ਹੋਰ ਵੀ ਕਾਫੀ ਜਿਹੜੇ ਮਨਮੋਹਕ ਨਜ਼ਾਰੇ ਹੈਗੇ ਆ ਆਉਣ ਵਾਲੇ ਕੁਝ ਪਲਾਂ ਦੇ ਵਿੱਚ gymkhana club ਦੇ ਵਿੱਚ ਨਜ਼ਰ ਆਉਣਗੇ, ਔਰ ਉਹ ਮਨਮੋਹਕ ਨਜ਼ਾਰੇ ਦੇਖਣ ਦਾ ਅਸੀਂ ਵੀ ਇੰਤਜ਼ਾਰ ਕਰ ਰਹੇ ਹਾਂ, ਕਿਉਂਕਿ 2 ਸਾਲ ਬਾਅਦ ਲਗਾਤਾਰ ਜਿਹੜੀ ਹੈ ਇਲੈਕਸ਼ਨ ਹੁੰਦੀ ਹੈ gymkhana club ਦੀ, ਔਰ ਇੰਤਜ਼ਾਰ ਰਹਿੰਦਾ ਹੈ ਲੋਕਾਂ ਨੂੰ ਵੀ ਨਵਾਂ ਕੋਈ ਅਹੁਦੇਦਾਰ, ਨਵਾਂ ਕੋਈ ਉਮੀਦਵਾਰ ਜਿੱਤ ਕੇ ਮੂਹਰੇ ਆਵੇ ਔਰ gymkhana club ਦੀ ਨੁਹਾਰ ਨੂੰ ਨਵੀਂ ਸ਼ੇਪ, ਨਵਾਂ ਆਕਾਰ ਦੇਣ ਦੀ ਕੋਸ਼ਿਸ਼ ਕਰੇ। ਇਹ ਇੰਤਜ਼ਾਰ ਹੁਣ ਥੋੜ੍ਹੀ ਦੇਰ ਰਹੇਗਾ, ਉਸ ਤੋਂ ਬਾਅਦ ਨਾਮ ਜਿਹੜੇ ਹੈਗੇ ਉਹ ਐਲਾਨੇ ਜਾਣੇ ਜੇਤੂਆਂ ਦੇ।
ਸੁਰਿੰਦਰ, ਜਿਵੇਂ ਕਿ ਗੱਲ ਹੋਈ ਹੈ ਕਿ 5% ਸਵੇਰੇ ਜਦੋਂ ਅਸੀਂ ਕੀਤਾ ਤੇ 11 ਵਜੇ ਦੇ ਕਰੀਬ 5% ਦੀ ਜਿਹੜੀ ਸੀਗੀ VOTING ਹੋਈ ਸੀ, ਤੇ ਉਸੇ ਹਿਸਾਬ ਨਾਲ ਤਾਂ ਠੀਕ ਹੈ VOTING।
ਦੇਖੋ, ਕੋਈ ਇੱਦਾਂ 42-4300 ਵੋਟ ਹੈ ਜੋ ਹਜੇ ਤੱਕ ਜਾਣਕਾਰੀ ਮਿਲੀ ਹੈ। ਚਲੋ ਜੇ 27-2800 ਵੋਟ ਕਾਸਟ ਹੋਈ ਵੀ ਹੈ, ਕੁਝ ਲੋਕ ਲੰਮੀਆਂ ਕਤਾਰਾਂ ਦੇਖ ਕੇ ਵੀ ਵਾਪਸ ਪਰਤ ਗਏ ਹੋਣਗੇ ਜਦੋਂ ਦੁਪਹਿਰ ਦਾ ਸਮਾਂ ਸੀਗਾ, ਔਰ ਕੁਝ ਲੋਕ ਵਿਦੇਸ਼ਾਂ ਦੇ ਵਿੱਚ ਵੀ ਰਹਿ ਰਹੇ ਨੇ ਜਿਨ੍ਹਾਂ ਦੀ ਵੋਟ ਕਾਸਟ ਨਹੀਂ ਹੋਈ। ਇਸ ਕਰਕੇ ਅੰਕੜਾ ਇੱਕ ਸਾਹਮਣੇ ਆਇਆ ਕਿ 60 ਤੋਂ 65% ਦੀ ਜਿਹੜੀ ਵੋਟ ਕਾਸਟ ਜਿਹੜੀ ਹਜੇ ਤੱਕ ਹੁਣ ਤੱਕ ਸਾਹਮਣੇ ਆਈ ਹੈ। ਔਰ ਬਾਕੀ ਜਦੋਂ ਮੂੰਹ ਖੋਲ੍ਹੇ ਜਾਣੇ ਨੇ ਬੈਲਟ ਬਾਕਸਾਂ ਦੇ, ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ ਔਰ ਜੋ ਕਲੀਅਰ ਕੱਟ ਹੈਗਾ ਸਾਰਾ ਸਾਹਮਣੇ ਆ ਜਾਣਾ। ਕੌਣ ਜੇਤੂ ਆ ਉਹ ਤਾਂ ਪਤਾ ਲੱਗ ਹੀ ਜਾਣਾ ਆਉਣ ਵਾਲੇ ਕੁਝ ਸਮੇਂ ਦੇ ਵਿੱਚ।
ਜਿਵੇਂ ਅਸੀਂ ਗੱਲ ਕੀਤੀ ਕਿ 5 ਵਜੇ ਪੂਰੀ VOTING ਜਿਹੜੀ ਹੈਗੀ ਹੈ ਖਤਮ ਹੋ ਗਈ, ਕਿੰਨੇ ਕੁ ਵਜੇ ਤੱਕ ਰਿਜ਼ਲਟ ਆਉਣ ਦੀ ਉਮੀਦ ਹੈ?
ਅੱਧਾ ਪੌਣਾ ਘੰਟਾ, ਘੰਟੇ ਦਾ ਇੱਕ ਰੈਸਟ ਦੇਣਾ ਹੈ, ਕਿਉਂਕਿ ਸਵੇਰ ਤੋਂ ਹੀ ਅਧਿਕਾਰੀ ਜਿਹੜੇ ਸੀਗੇ, ਜਿਹੜੇ ਅੰਦਰ ਵੋਟ ਪੋਲਿੰਗ ਕਰਵਾ ਰਹੇ ਨੇ, ਉਹਨਾਂ ਨੇ ਥੋੜ੍ਹੀ ਜਿਹੀ ਰੈਸਟ ਕਰਨੀ ਹੈ, ਟੀ ਚਾਹ ਪਾਣੀ ਦਾ ਕੋਈ ਪ੍ਰਬੰਧ ਕੀਤਾ ਹੋਣਾ। ਉਸ ਤੋਂ ਬਾਅਦ ਜਿਹੜੇ ਬੈਲਟ ਬਾਕਸ ਉਹਨਾਂ ਦੇ ਮੂੰਹ ਖੋਲ੍ਹੇ ਜਾਣੇ ਨੇ ਔਰ ਇੰਤਜ਼ਾਰ ਇਹ ਇਕੱਲਾ ਮੀਡੀਆ ਕਰਮੀਆਂ ਨੂੰ ਜਾਂ ਮੀਡੀਆ ਅਦਾਰਿਆਂ ਨੂੰ ਇੰਤਜ਼ਾਰ ਨਹੀਂ ਹੈ, ਇਹ ਇੰਤਜ਼ਾਰ ਉਹਨਾਂ ਲੋਕਾਂ ਨੂੰ ਵੀ ਹੈ ਜਿਹੜੇ ਲੰਬੇ ਅਰਸੇ ਤੋਂ ਜਿਨ੍ਹਾਂ ਨੇ ਨਾਮਜ਼ਦਗੀ ਪੱਤਰ ਦਿੱਤੇ ਸੀਗੇ, ਜਿਨ੍ਹਾਂ ਨੂੰ ਆਸ ਹੈ, ਬਹੁਤ ਜ਼ਿਆਦਾ ਆਸ ਹੈ, ਔਰ ਖਾਸ ਕਰਕੇ ਉਹਨਾਂ ਸਪੋਰਟਰਾਂ ਦੀ ਜਿਹੜੇ ਬਾਹਰ ਵੋਟਰਾਂ ਨੂੰ ਅਪੀਲ ਕਰਦੇ ਆ, ਉਹਨਾਂ ਨੂੰ ਆਸ ਹੈ ਕਿ ਕਦੋਂ ਮੂੰਹ ਖੋਲ੍ਹੇ ਜਾਣ ਤੇ ਜੇਤੂਆਂ ਦਾ ਐਲਾਨ ਹੋਵੇ। ਇਸ ਗੱਲ ਦਾ ਇੰਤਜ਼ਾਰ ਸਾਰਿਆਂ ਨੂੰ ਹੈਗਾ।
ਤਾਂ ਬਿਲਕੁਲ 5 ਵੱਜ ਚੁੱਕੇ ਨੇ ਤੇ ਜੋ VOTING ਹੈ ਬੰਦ ਹੋ ਚੁੱਕੀ ਹੈ, ਤਾਂ ਸਾਰਿਆਂ ਨੂੰ ਹੁਣ ਇੰਤਜ਼ਾਰ ਹੈ ਰਿਜ਼ਲਟ ਦਾ ਤੇ ਸਾਰਿਆਂ ਦੇ ਜਿਹੜੇ ਚਿਹਰੇ ਦੇ ਉੱਪਰ ਜੋ ਕੈਂਡੀਡੇਟ ਹੈ, ਜਿੱਥੇ ਉਹਨਾਂ ਦੀਆਂ ਧੜਕਣਾਂ ਪਹਿਲਾਂ ਤੇਜ਼ ਸੀ, ਹੁਣ ਹੋਰ ਵੀ ਜ਼ਿਆਦਾ ਤੇਜ਼ ਹੋ ਗਿਆ। ਕੈਮਰਾਮੈਨ ਸੁਖਵਿੰਦਰ ਦੇ ਨਾਲ ਮੈਂ ਹਰਮਨਜੀਤ ਕੌਰ, ਮੇਰੇ ਸਹਿਯੋਗੀ ਸੁਰਿੰਦਰ, Dainik Savera TV, Jalandhar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।